ਲਓ ਵੀ ਵੀਰੋ, ਦਲਜੀਤ ਨੇ ਹਰਜਿੰਦਰ ਸਿੰਘ ਦੀ ਪੰਜ ਕਰੋੜ ਦੀ ਮਦਦ ਕੀਤੀ। ਬੱਲੇ ਬਾਈ ਬੱਲੇ, ਬੜਾ ਤਕੜਾ ਸੇਵਾਦਾਰ, ਪੰਜਾਬੀਆਂ ਦਾ ਹੀਰੋ, ਸਾਡਾ ਹੀਰੋ। ਪਹਿਲਾਂ ਵੀ ਇਹਨੇ ਇੱਕ ਵਾਰ ਕਿਸਾਨਾਂ ਦੀ ਮਦਦ ਕੀਤੀ ਸੀ, ਇਕੱਲੇ ਇਕੱਲੇ ਕਿਸਾਨ ਨੂੰ ਕਰੋੜ ਕਰੋੜ ਰੁਪਈਆ ਦਿੱਤਾ ਸੀ ਜਦੋਂ ਅਸਲੀ ਵਾਲਾ ਮੋਰਚਾ ਲੱਗਾ ਸੀ ਤੇ ਬੜੀਆਂ ਰੀਲਾਂ ਚੱਲੀਆਂ ਸੀ ਵੀ ਦਲਜੀਤ ਨੇ ਇਕੱਲੇ ਇਕੱਲੇ ਕਿਸਾਨ ਨੂੰ ਕਰੋੜ ਕਰੋੜ ਰੁਪਈਆ ਦੇ ਦਿੱਤਾ। ਉਦੋਂ ਪੰਜ ਸੱਤ ਸੌ ਕਿਸਾਨ ਦੀ ਮੌਤ ਹੋਈ ਸੀ ਤੇ ਲੋਕੀ ਕਹਿੰਦੇ ਬੱਲੇ ਬੱਲੇ, ਆਹ ਹੀ ਸਾਡਾ ਹੀਰੋ, ਅਸਲੀ ਹੀਰੋ, ਆਹ ਹੀ ਸਾਡਾ ਹੀਰੋ। ਤੇ ਇਕੱਲੇ ਇਕੱਲੇ ਕਿਸਾਨ ਨੂੰ ਫਿਰ ਪੰਜ ਮਤਲਬ ਕਰੋੜ ਕਰੋੜ ਰੁਪਈਆ ਤੇ ਪੰਜ ਛੇ ਸੌ ਕਰੋੜ ਰੁਪਈਆ ਇਹਨੇ ਵੰਡਤਾ ਸੀ ਤੇ ਲੋਕੀ ਕਹਿੰਦੇ ਬੱਲੇ ਬੱਲੇ, ਇਹੋ ਜਿਹੇ ਹੋਣੇ ਚਾਹੀਦੇ ਅਸਲੀ ਹੀਰੋ, ਆਹ ਹੀ ਸਾਡਾ ਅਸਲੀ ਹੀਰੋ। ਤੇ ਚੌਹਾਂ ਕੁ ਸਾਲਾਂ ਬਾਅਦ ਪਤਾ ਲੱਗਾ, ਭੇਦ ਖੁੱਲਿਆ ਵੀ ਇਹਨੇ ਇੱਕ ਪੈਸਾ ਨਹੀਂ ਕਿਸੇ ਨੂੰ ਦਿੱਤਾ, ਮੁਫਤ ਦੀ ਲਾਹੀ ਖੱਟ ਗਿਆ ਇਹ ਫਰੌੜੀਏ ਰੀਲਾਂ ਵਾਲੇ। ਹੁਣ ਇਹਨੇ ਨਵੀਂ ਨਵਾਂ ਤੋ ਉਹ ਤੋਤਾ ਛੱਡਦਾ ਵੀ ਮੈਂ ਹੁਣ ਪੰਜ ਕਰੋੜ ਦੀ ਮਦਦ ਕਰਨੀ ਆ ਹਰਜਿੰਦਰ ਸਿੰਘ ਦੀ, ਤੇ ਕਰਨੀ ਇਹਨੇ ਇੱਕ ਦੁੱਖੀ ਦੀ ਵੀ ਨਹੀਂ ਨਾ ਉਹਦੀ ਮਦਦ ਕਰਨੀ। ਕਿਸ ਕੰਮ ਵਿੱਚ ਵਕੀਲ ਉਹਨੂੰ ਸਰਕਾਰ ਨੇ ਕਰਕੇ ਦੇਣਾ ਆ, ਹੈਂ ਵਕੀਲ ਸਰਕਾਰੀ ਹੋਣਾ ਆ, ਤੇ ਮਦਦ ਕਾਹਦੇ ਆ, ਕਾਹਦੀ ਪੰਜ ਕਰੋੜ ਦੀ ਕਰਨੀ? ਜਾਂ ਤੇ ਉਹਦੀ ਮਾਂ ਨੂੰ ਤੂੰ ਕਰੋੜ ਦੋ ਕਰੋੜ ਪਾ ਦੇ ਤੇ ਦੱਸ ਵੀ ਹਾਂ ਬਈ ਦਲਜੀਤ ਨੇ ਉਹਦੀ ਮਾਂ ਗਰੀਬ ਸੀ ਹਰਜਿੰਦਰ ਦੀ, ਤੈਨੂੰ ਦੋ ਜਾਂ ਚਾਰ ਕਰੋੜ ਦਿੱਤਾ, ਜਾਂ ਤਾਂ ਕੁਛ ਇਹੋ ਜਿਹਾ ਕਰ। ਸਿਰਫ ਇਹਨਾਂ ਨੇ ਲੰਡੂਆਂ ਨੇ, ਖੱਚਾਂ ਨੇ ਪਹਾੜੇ ਦੇ ਚੈਨਲ ਖੋਲ੍ਹੇ ਹੋਏ ਆਪਣੇ ਤੇ ਉੱਥੇ ਪਹਾੜੇ ਵਾਲੇ ਰਿਪੋਰਟਰ ਰੱਖੇ ਹੋਏ ਆਪਣੇ ਆਫਿਸ ਖੋਲ੍ਹ ਕੇ, ਉਹਨਾਂ ਨੂੰ ਜੋ ਇਹ ਕਹਿੰਦੇ ਉਹ ਕੁੱਤੇ ਟਾਈਪ ਬੰਦੇ, ਉਹਨਾਂ ਉਹ ਬੰਦੇ ਤੇ ਉਹਨਾਂ ਨੂੰ ਕਹਿਣਾ ਹੀ ਮਾੜੀ ਗੱਲ ਆ। ਬਸ ਵੀ ਉਹਨਾਂ ਨੇ ਉਹੀ ਲਿਖ ਦੇਣਾ ਤੇ ਲੋਕਾਂ ਨੇ ਵਿਚਾਰੇ ਮੰਨ ਲੈਣਾ। ਲੋਕਾਂ ਨੂੰ ਪਤਾ ਨਹੀਂ, ਆਮ ਜਨਤਾ ਨੂੰ ਯਾਰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਯਾਰ। ਇਹ ਜਿਸ ਲੈਵਲ ਦਾ ਚੀਟ ਕਰਦੇ ਉਸ ਲੈਵਲ ਦਾ ਆਮ ਜਨਤਾ ਸੋਚ ਹੀ ਨਹੀਂ ਪਾਉਂਦੀ ਤੇ ਲੋਕਾਂ ਨੇ ਕਹਿਣਾ ਬੱਲੇ ਬੱਲੇ ਸਾਡਾ ਹੀਰੋ, ਸਾਡਾ ਹੀਰੋ। ਭਰਾ ਕੋਈ ਮਦਦ ਮੁਦਦ ਨਹੀਂ ਇਹਨੇ ਕੀਤੀ, ਸਿਰਫ ਉਹ ਰੀਲਾਂ ਦਾ ਕੜਵੰਜ ਆ, ਰੀਲਾਂ ਵਿੱਚ ਇਹਨਾਂ ਹੀਰੋ ਬਣ ਜਾਣਾ ਆ ਤੇ ਆਪਣੀ ਫਿਲਮ ਚਲਾਉਣ ਵਾਸਤੇ ਤੇ ਆਪਣੇ ਗੀਤ ਚਲਾਉਣ ਵਾਸਤੇ ਫਿਰ ਤੁਸੀਂ ਇਹਨਾਂ ਦੇ ਸੁਣਨੇ ਵਾਰ-ਵਾਰ ਗੀਤ ਆ ਇਹਨਾਂ ਦਾ ਉਹ ਆ। ਇਹ ਕਿਹੜੀ ਔਕਾਤ ਦੇ ਮਾਲਕ ਆ? ਇਹ ਜਦੋਂ ਭੱਲਾ ਸਾਹਿਬ ਦੀ ਮੌਤ ਹੋਈ ਉਦਣ ਹੀ ਇਹ ਸਾਰਾ ਸਾਰੇ ਕੰਜਰ ਜਾ ਕੇ ਅਵਾਰਡ 'ਚ ਨੱਚ ਰਹੇ ਸੀ। ਇਹ ਕਲਾਕਾਰ ਨਹੀਂ ਹੈਗੇ, ਕਲਾਕਾਰ ਲੁਧਿਆਣੇ ਵਾਲੇ ਸੀ, ਕਲਾਕਾਰ ਵਰਿੰਦਰ ਸੀ, ਕਲਾਕਾਰ ਮੇਹਰ ਮਿੱਤਰ ਸੀ, ਕਲਾਕਾਰ ਸਤੀਸ਼ ਕੌਲ ਸੀ, ਜਾਂ ਉਸ ਤੋਂ ਜਿਹੜੇ ਪਹਿਲੇ ਹੋਏ ਉਹ ਕਲਾਕਾਰ ਸੀਗੇ। ਰਾਜ ਕਪੂਰ ਸਾਹਿਬ ਹੋਣੀ ਪੰਜਾਬੀ ਕਲਾਕਾਰ ਸੀ। ਇਹ ਕੋਈ ਕਲਾਕਾਰ ਨਹੀਂ ਹੈਗੇ। ਇਹ ਨਚਾਰ ਭਾਂਡੇ ਇਹਨਾਂ ਦਾ ਜਿੰਨੇ ਮਰਜ਼ੀ ਇਹ ਗਿਰ ਜਾਣ, ਇਹਨਾਂ ਨੂੰ ਕੋਈ ਮਤਲਬ ਹੀ ਨਹੀਂ। ਇਹ ਖੱਚ ਪਿੰਡ ਆਪਣੇ ਕਦੀ ਗਿਆ ਨਹੀਂ, ਪਿੰਡ ਦਾ ਨਾਂ ਵਰਤਣ ਡਿਆ ਆ। ਜੱਟ ਜੱਟ ਕਹਿ ਕੇ ਇਹਨੇ ਪੂਰੀ ਜੱਟਾਂ ਦੀ ਕਮਿਊਨਿਟੀ ਦਾ ਜਵਾਨੀ ਦਾ ਸੱਤਿਆਨਾਸ਼ ਕਰਤਾ। ਤੇ ਆਪ ਇਹ ਡਰਦਾ ਵੀ ਹੁਣ ਜਦੋਂ ਜੱਟਾਂ ਨੂੰ ਲੱਗਾ ਪਤਾ ਵੀ ਤੂੰ ਚਵਲੇ ਜੀਏ, ਤੂੰ ਸਾਡੀ ਪੂਰੀ ਕਮਿਊਨਿਟੀ ਦਾ ਬੇੜਾ ਗਰਕ ਕਰਤਾ, ਸਾਡੀ ਯੂਥ ਦਾ, ਤੇ ਉਹਨਾਂ ਛਿੱਤਰ ਬੜਾ ਵਾਹੁਣਾ। ਹੁਣ ਇਹਨੂੰ ਸ਼ਰਮ ਆਉਂਦੀ ਵੀ ਜੇ ਪਤਾ ਲੱਗ ਗਿਆ ਇਹ ਤਾਂ ਬੰਦਾ ਜੱਟ ਹੈ ਹੀ ਨਹੀਂ, ਤੇ ਇਹ ਸਾਡੇ ਉੱਪਰੋਂ ਮਤਲਬ ਗੇਮਾਂ ਕਰਦਾ ਰਿਹਾ। ਇਹ ਸਭ ਖੱਚਾਂ ਵੀਰੋ, ਸਭ ਖੱਚਾਂ, ਇਹਨਾਂ 'ਚ ਕੋਈ ਚੱਜ ਦਾ ਬੰਦਾ ਨਹੀਂ ਹੈਗਾ। ਇਹ ਪੰਜਾਬ ਦਾ ਕਲਚਰ ਖਾ ਗਏ। ਉਹ ਤੇ ਸ਼ੁਕਰ ਕਰੋ ਕੁਛ ਨੌਜਵਾਨਾਂ ਦਾ, ਜਦੋਂ ਇਹ ਸਿੱਖਾਂ ਦੇ ਫਿਲਮ ਬਣਾਉਣ ਲੱਗੇ ਤੇ ਉਹਨਾਂ ਕਿਹਾ ਉਹ ਦਫਾ ਕਰੋ ਇਹਨਾਂ ਨੂੰ, ਇਹ ਸਿੱਖ ਧਰਮ ਦਾ ਨੁਕਸਾਨ ਕਰਨਗੇ, ਤੇ ਉਦੋਂ ਹੀ ਬੈਨ ਲੱਗ ਗਿਆ। ਨਹੀਂ ਤੇ ਨਾ ਸਿੱਖ ਧਰਮ ਜਿਵੇਂ ਪੰਜਾਬੀ ਕਲਚਰ ਦਾ ਨੁਕਸਾਨ ਕੀਤਾ, ਨਾ ਸਿੱਖ ਧਰਮ ਦਾ ਵੀ ਨੁਕਸਾਨ ਕਰ ਦੇਣਾ ਸੀ। ਇਹ ਖਾਣ ਵਾਲੇ ਆ ਤਾਂ ਵਿਖਾਵਾ ਕਰਨ ਵਾਲੇ, ਇਹ ਤੁਹਾਡਾ ਕੋਈ ਫਾਇਦਾ ਨਹੀਂ ਕਰਨ ਵਾਲੇ। ਕੋਈ ਇੱਕ ਫਿਲਮ ਦੱਸ ਦਿਓ ਇਹਨਾਂ ਬਣਾਈ ਹੋਵੇ ਪੰਜਾਬ ਦੇ ਹਾਲਾਤਾਂ ਤੇ, ਜਿਹਦੇ ਨਾਲ ਸਾਈਕੋਲੋਜੀਕਲੀ ਪੰਜਾਬ ਦੇ ਯੂਥ ਨੂੰ ਜਾਂ ਪੰਜਾਬ ਦੀ ਜਨਤਾ ਨੂੰ ਕੋਈ ਫਾਇਦਾ ਹੋਇਆ ਹੋਵੇ। ਇੱਕ ਕੋਈ ਗੀਤ ਦੱਸ ਦਿਓ ਇਹਨਾਂ ਚੰਗਾ। ਨੁਕਸਾਨ ਜਿਹੜੇ ਕੀਤੇ ਇਹਨਾਂ ਨੇ, ਮਾੜੀਆਂ ਫਿਲਮਾਂ ਬਣਾ ਬਣਾ, ਉਹ ਤੁਹਾਡੇ ਸਾਹਮਣੇ ਆ, ਮਾੜੇ ਗਾਣੇ ਬਣਾ ਬਣਾ, ਉਹ ਤੁਹਾਡੇ ਸਾਹਮਣੇ ਆ। ਵੀਰੋ, ਬਚੋ ਇਹਨਾਂ ਤੋਂ, ਬਚੋ, ਬਚੋ।